ਸਮਾਜ ਸੇਵੀ ਭੋਲਾ ਕਹਿੰਦੇ ਆ। ਤਾਜਪੁਰ ਰੋਡ ਆ ਇਹ, ਮੇਨ ਚੌਂਕ ਨੂੰ ਪੈ- ਰੋਡ ਜਾਂਦਾ ਇਹ। ਆ ਸਾਰੀਆਂ ਡੈਰੀਆਂ ਨੇ। ਇਹ ਜਿਹੜਾ ਡਿਵਾਈਡਰ ਇਹ ਕਹਿੰਦੇ ਆ ਨਾ ਬਣਾਉਣ ਦੀ ਲੋੜ ਨਹੀਂ, ਬਿਲਕੁਲ ਸਹੀ ਗੱਲ ਹੈ, ਬਣਾਉਣ ਦੀ ਲੋੜ ਨਹੀਂ ਹੈਗੀ। ਜਦੋਂ ਇਹ ਤਿੰਨ ਮਹੀਨੇ ਪਹਿਲਾਂ ਇੱਥੇ ਲੁੱਕ ਪਾਈ ਸੀਗੀ, ਪੈਚ ਵਰਕਿੰਗ ਹੋਈ ਸੀਗੀ, ਉਹਦੇ ਡਿਸੀਜਨ ਲੈਣਾ ਚਾਹੀਦਾ ਸੀ, ਇਹਨੂੰ ਪੱਟ ਕੇ ਪਹਿਲਾਂ ਇਹਨੂੰ ਬਣਾ ਲੈਂਦੇ। ਉਹਦੇ ਉਹ ਲੁੱਕ ਪਾ ਕੇ ਮਗਰੋਂ ਪੈਪ ਪੱਟਣ ਵਾਲੇ ਆ ਜਾਂਦੇ ਆ। ਇਹ ਤਾਲਮੇਲ ਵਾਕਈ ਇਹਨਾਂ ਦਾ ਨਹੀਂ ਹੈਗਾ। ਚਾਰ ਸਾਲਾਂ ਦੇ ਵਿੱਚ ਇਹਨਾਂ ਨੂੰ ਇਹੀ ਨਹੀਂ ਪਤਾ ਲੱਗਿਆ ਹੈਗਾ ਆਮ ਆਦਮੀ ਪਾਰਟੀ ਨੂੰ ਕਿ ਅਸੀਂ ਕਰਨਾ ਕੀ ਆ। ਜੇ ਇਧਰੋਂ ਕੰਮ ਸ਼ੁਰੂ ਕਰਕੇ ਜਾਂਦੇ ਆ, ਮਗਰੋਂ ਪੱਟਣ ਵਾਲੇ ਆ ਜਾਂਦੇ ਆ। ਹੁਣ ਇਹ ਦੋ ਤਿੰਨ ਵਾਰੀ ਤਾਂ ਅਸੀਂ ਇਹਦੀ ਪੈਚ ਵਰਕਿੰਗ ਕਰਾ ਚੁੱਕੇ ਆ। ਇਹਦੀ ਰੌਲਾ ਪਾ ਪਾ ਕੇ, ਮੀਡੀਆ ਨੂੰ ਸੱਦ ਸੱਦ ਕੇ ਰੌਲਾ ਪੈਂਦਾ ਰਿਹਾ ਕਿ ਹਾਂਜੀ ਇੱਥੇ ਸਾਨੂੰ ਪਰੇਸ਼ਾਨੀ ਆਉਣਾ। ਪੂਰੇ ਪੰਦਰਾਂ ਦਿਨ ਤੋਂ ਪਰੇਸ਼ਾਨ ਹੋ ਰਿਹਾ। ਕੱਲ੍ਹ ਦੀਆਂ ਇੱਥੇ ਐਂਬੂਲੈਂਸ ਫਸ ਗਈ, ਗੱਡੀਆਂ ਫਸ ਰਹੀਆਂ ਨੇ। ਲੋਕੀ ਆਪਣੇ ਕੋਲੋਂ ਹਜ਼ਾਰ ਹਜ਼ਾਰ, ਪੰਦਰਾਂ ਪੰਦਰਾਂ ਸੌ ਰੁਪਇਆ ਦੇ ਕੇ ਮਸ਼ੀਨਾਂ ਨੂੰ ਕਢਾ ਕੇ ਲਿਜਾ ਰਹੇ ਆ। ਸਾਨੂੰ ਤੁਹਾਡੇ ਮਾਧਿਅਮ ਰਾਹੀਂ ਇਹੀ ਕਹਿਣਾ ਵਾ ਐਮਐਲਏ ਸਾਹਿਬ ਨੂੰ, ਜੋ ਦਲਜੀਤ ਸਿੰਘ ਗਰੇਵਾਲ ਭੋਲਾ ਜੀ ਆ, ਉਹਨਾਂ ਨੂੰ ਬੇਨਤੀ ਆ ਕਿ ਸਭ ਤੋਂ ਪਹਿਲਾਂ ਜਿਹੜਾ ਇਹ ਪੱਟਾ ਹੈ, ਜਿੰਨਾ ਪੱਟਾ ਹੈ, ਪਹਿਲਾਂ ਇਹਨੂੰ ਕੰਪਲੀਟ ਕਰ ਲਓ, ਫਿਰ ਉਸ ਤੋਂ ਅੱਗੇ ਜੇ ਤੁਹਾਡੀ ਕਾਰਵਾਈ ਹੈਗੀ, ਕਾਰਵਾਈ ਅੱਗੇ ਕਰ ਲਓ। ਇਹਦੇ ਵਿੱਚ ਹੀ ਡਿਵਾਈਡਰ ਪਟਾਤਾ, ਇਧਰੋਂ ਨਾਲ ਇਹਨਾਂ ਨੇ ਪਾਈਪਲਾਈਨ ਪਟਾਤੀ ਆ। ਲੋਕ ਕਿੱਧਰ ਨੂੰ ਜਾਣਗੇ? ਉਹ ਦੇਖੋ ਗੱਡੀ ਫਸ ਗਈ ਹੈ ਨਾ ਹੁਣ, ਦੇਖ ਲਓ ਤੁਹਾਡੇ ਸਾਹਮਣੇ ਫਸੀ ਹੈ ਗੱਡੀ, ਉਹਨੇ ਪੈਸੇ ਦੇ ਕੇ ਨਿਕਲਣੀ ਆ। ਕਹਿਣ ਦਾ ਮਤਲਬ ਇਹ ਹੈ ਵੀ ਤਾਲਮੇਲ ਵਾਕਈ ਭਾਜੀ ਦਾ ਕਹਿਣਾ ਸਹੀ ਆ, ਜਿਹੜੇ ਕਾਰਪੋਰੇਸ਼ਨ ਵਾਲੇ ਆ ਔਰ ਐਮਐਲਏ ਆ, ਕੌਂਸਲਰ, ਇਹਨਾਂ ਦਾ ਤਾਲਮੇਲ ਨਹੀਂ ਮਿਲ ਰਿਹਾ ਕਿ ਜਿਹਦੇ ਨਾਲ ਇਹ ਕੰਮ ਦੀ ਸੰਤੁਸ਼ਟੀ ਤੋਂ- ਪੂਰਨ ਤੌਰ ਤੇ ਹੋਵੇ।
ਜਦੋਂ ਉਰੇ ਐਮਐਲਏ ਸਾਹਿਬ ਆਏ ਸੀ, ਉਹਨਾਂ ਤੁਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਉਹਨਾਂ ਨੂੰ?
ਇੱਥੇ ਆਏ ਨਹੀਂ ਜੀ, ਹਜੇ ਹਜੇ ਨਹੀਂ ਆਏ ਹੈਗੇ। ਬਾਕੀ ਆ ਮਹੱਲੇ ਵਾਲੇ ਸਾਰੇ ਦੁਕਾਨਾਂ ਵਾਲੇ।
ਅਧਿਕਾਰੀ ਆਏ ਹੋ?
ਨਹੀਂ, ਅਧਿਕਾਰ ਹੀ ਨਹੀਂ ਹੈ। ਸਵੇਰੇ ਦੇਖ ਕੇ ਲੰਘੇ ਆ, ਭਾਜੀ ਹੁਣੀ ਕਹਿੰਦੇ ਆ ਲੰਘੇ ਆ, ਪਰ ਕਹਿਣ ਦਾ ਮਤਲਬ ਇਹ ਆ ਵੀ ਜਿਹੜਾ ਕੰਮ ਜਿੰਨਾ ਪੱਟਿਆ ਪਹਿਲਾਂ ਇਹਨੂੰ ਕੰਪਲੀਟ ਕਰ ਲਿੱਤਾ ਜਾਵੇ, ਫਿਰ ਗਾਹਾਂ ਪੱਟ ਪਟਾਈਆ ਕੀਤਾ ਜਾਵੇ। ਇਧਰੋਂ ਇਹਨਾਂ ਨੇ ਪਾਈਪਲਾਈਨ ਪਟਾਤੀ ਆ, ਇਧਰੋਂ ਆਹ ਪੱਟ ਰਿਹਾ ਵਾ, ਉਧਰੋਂ ਜਾਮ ਲੱਗ ਗਿਆ। ਦੇਖੋ ਕਿੰਨਾ ਜਾਮ ਲੱਗ ਗਿਆ।
ਲਿਆਓ, ਦੇਖੋ ਲਾਈਵ ਚੱਲ ਰਿਹਾ ਤੁਹਾਡਾ।
ਹਾਂਜੀ, ਪਾਈਪ ਨੂੰ ਤਾਂ ਇਹ ਹਫਤਾ ਹੋਇਆ, ਡਿਵਾਈਡਰ ਨੂੰ ਪੰਦਰਾਂ ਵੀਹ ਦਿਨ ਹੋ ਗਏ ਪੱਟਦੇ ਨੂੰ, ਪਿੱਛੋਂ ਪੱਟਦੇ ਆ ਰਹੇ ਆ।
ਮੈਸੇਜ ਕੀ ਦੇਣਾ?
ਮੈਸੇਜ ਇਹੀ ਆ ਕਿ ਜਿਹੜਾ ਇਹ ਕੰਮ ਆ ਉਹਨੂੰ ਤਰੀਕੇ ਨਾਲ ਕੀਤਾ ਜਾਵੇ। ਜਿੰਨਾ ਪੱਟਿਆ ਪਹਿਲਾਂ ਇਹਨੂੰ ਸਮੇਟਿਆ ਜਾਵੇ, ਇਹਨੂੰ ਬਣਾਇਆ ਜਾਵੇ, ਉਸ ਤੋਂ ਬਾਅਦ ਗਾਹਾਂ ਪੱਟ ਪਟਈਆ ਕੀਤਾ ਜਾਵੇ। ਟਰੈਕਟਰ ਟਰਾਲੀ ਖੜੀਆਂ, ਟੋਜਨ ਪਾ ਕੇ ਕਢਾ ਸਕਦੇ ਆ। ਬਾਕੀ ਇਹ ਪ੍ਰਸ਼ਾਸਨ ਦਾ ਕੰਮ ਆ, ਮੇਨ ਐਮਐਲਏ ਦਾ ਕੰਮ ਆ ਔਰ ਜਿਹੜੇ ਇੱਥੇ ਦੇ ਕੌਂਸਲਰ ਆ ਉਹਨਾਂ ਦਾ ਕੰਮ ਆ ਕਿ ਇਹ ਜਿਹੜੇ ਕੰਮ ਆ ਨਾ ਕਰਨ ਤੋਂ ਪਹਿਲਾਂ ਉਹ ਇੱਕ ਪਲਾਨ ਬਣਾਉਣ ਕਿ ਕਿਹੜਾ ਕੰਮ ਪਹਿਲਾਂ ਕਰਨ ਵਾਲਾ, ਕਿਹੜਾ ਬਾਅਦ। ਇਹ ਪਲਾਨ ਬਣਾਉਂਦੇ ਨਹੀਂ ਹੈਗਾ, ਬਣਾਉਣ ਵਾਲਾ ਪਹਿਲਾਂ ਆ ਜਾਂਦਾ, ਪੱਟਣ ਵਾਲਾ ਬਾਅਦ ਚ, ਮਗਰੇ ਉਹ ਤੁਰਿਆ ਹੁੰਦਾ ਆਪਣੇ ਬੋਰੀ ਬਿਸਤਰਾ ਚੱਕ ਕੇ।
ਤੁਸੀਂ ਹੁਣ ਤੱਕ ਕਿੰਨੀ ਗੱਡੀਆਂ ਟੋਟਲ ਪਾ ਕੇ ਕੱਢ ਦਿੱਤੀ?
ਕੱਲ ਦੇ ਲੱਗੇ ਆ ਜੀ, ਕੱਲ ਤਿੰਨ ਗੱਡੀਆਂ ਕੱਲ ਗੱਡੀਆਂ, ਦੋ ਅੱਜ ਆ, ਇੱਕ ਆ ਹੁਣ ਤੁਹਾਡੇ ਸਾਹਮਣੇ ਜਿਹੜੀ ਫਸੀ ਆ। ਉਹ ਦੇਖ ਲਓ ਟਰੈਕਟਰ ਲਾਤਾ। ਸੇਵਾ ਹੀ ਕਰ ਸਕਦੇ ਆ ਜੀ ਤਾਂ ਸਾਡੇ ਕੋਲ ਜਿਹੜਾ ਸਾਧਨ ਆਈ ਉਹਦੇ ਨਾਲ ਜੋ ਮਦਦ ਹੁੰਦੀ ਆ ਆਮ ਜਨਤਾ ਦੀ ਆਈ ਉਹ ਕਰ ਸਕਦੇ ਆ।
ਲੱਗਦਾ ਨਹੀਂ ਕਿ ਰੋਡ ਬੜੀ ਸ਼ਾਨਦਾਰ ਸੀ, ਲੇਕਿਨ ਇਹ ਤੋੜ ਦਿੱਤਾ ਗਿਆ, ਦੁਬਾਰਾ ਫਿਰ ਰਿਪੀਟ ਕਰ ਰਹੇ ਨੇ।
ਰੋਡਾਂ ਦਾ ਵੀਰੇ ਸਾਰੀਆਂ ਹੀ ਸ਼ਾਨਦਾਰ ਹੀ ਆ। ਜਿਹੜੀ ਇਹ ਪੰਜਾਬ ਸਰਕਾਰ ਆਈ ਹੈ, ਇਹਨਾਂ 'ਚ ਗੈਂਗਵਾਰ ਹਰ ਰੋਜ਼ ਕੋਈ ਨਾ ਕੋਈ, ਕਿਤੇ ਗੋਲੀਆਂ ਚੱਲ ਰਹੀਆਂ, ਕਿਤੇ ਮਰਡਰ ਹੋ ਰਿਹਾ, ਕਿਤੇ ਕੁਛ ਹੋ ਰਿਹਾ, ਕਿਤੇ ਕੁਛ ਹੋ ਰਿਹਾ।
ਸੜਕਾਂ ਦਾ ਪਲਾਨ ਇਹਨਾਂ ਕੋਲ ਨਹੀਂ ਬਣਿਆ। ਪੂਰੇ ਪੰਜਾਬ 'ਚ ਸੜਕਾਂ ਦੀ ਪੈਚ ਵਰਕਿੰਗ ਨਹੀਂ ਹੋਈ, ਜਿਹੜਾ ਇਹਨਾਂ ਨੇ ਮੁੱਦਾ ਚੱਕਿਆ ਸੀ ਕਿ ਅਸੀਂ ਵਿਕਾਸ ਕਰਾਵਾਂਗੇ। ਔਰ ਜਿਹੜੀਆਂ ਸਾਡੀਆਂ ਮਾਤਾਵਾਂ ਭੈਣਾਂ ਨੂੰ ਹਜ਼ਾਰ ਰੁਪਏ ਦੀ ਕਿਹਾ ਸੀ ਇਹਨਾਂ ਨੇ ਮੰਗ ਪੂਰੀ ਕਰਾਂਗੇ, ਉਹ ਨਹੀਂ ਅਜੇ ਤੱਕ ਪੂਰੀ ਹੋਈ ਹੈਗੀ। ਐਜੂਕੇਸ਼ਨ ਦੇ ਨਾਂ ਤੇ ਇਹਨਾਂ ਨੇ ਲੱਖਾਂ ਰੁਪਈਆ ਲੁੱਟ ਲਿਆ, ਲੱਖਾਂ ਉਦਘਾਟਨ ਕਰ ਲਏ ਆ, ਟਾਇਲਟ ਤੱਕ ਵੀ ਇਹਨਾਂ ਨੇ ਉਦਘਾਟਨ ਕਰ ਲਏ ਆ। ਇਸ ਤੋਂ ਪਰੇ ਸ਼ਰਮਨਾਕ ਹੋਰ ਕੀ ਗੱਲ ਹੋ ਸਕਦੀ ਹੈ ਕਿ ਆਮ ਆਦਮੀ ਪਾਰਟੀ ਆਹ ਕੁਝ ਕਰ ਰਹੀ ਆ। ਵਿਕਾਸ ਵਾਲੇ ਪਾਸੇ ਤਾਂ ਜਾ ਹੀ ਨਹੀਂ ਰਹੇ। ਹੁਣ ਕੱਲ ਮੈਂ ਇੱਕ ਸਪੀਚ ਸੁਣ ਰਿਹਾ ਸੀ ਭਗਵੰਤ ਮਾਨ ਦੀ ਕਿ ਉਹਦੇ ਪਿੰਡ ਵਾਲੇ ਇੱਕ ਵੋਟ ਪਈ ਪਤਾ ਨਹੀਂ ਬੀਜੇਪੀ ਨੂੰ।
ਹੂੰ
ਉਹ ਕਹਿੰਦਾ ਮੈਂ ਉਹਦਾ ਇਨਕੁਆਇਰੀ ਕਰਾਉਂਗਾ ਵੀ ਉਹ ਕੌਣ ਪਾ ਗਿਆ। ਮੈਂ ਤਾਂ ਮੰਤਰੀ ਸਾਹਿਬ ਨੂੰ ਇਹ ਕਹਿਣਾ ਚਾਹੁੰਦਾ, ਭਗਵੰਤ ਮਾਨ ਜੀ, ਪੰਜਾਬ ਦੇ ਵਿਕਾਸ ਵੱਲ ਧਿਆਨ ਦੇ ਲਓ। ਇੱਕ ਵੋਟ ਜਿਹੜਾ ਪਾ ਗਿਆ ਪਾ ਗਿਆ, ਉਹ ਤੋਂ ਆਪਾਂ ਕੀ ਲੈਣਾ? ਜਿਹੜਾ ਵਿਕਾਸ ਹੋਣ ਵਾਲਾ, ਆਮ ਜਨਤਾ ਪਰੇਸ਼ਾਨ ਹੋ ਰਹੀ, ਉਹਦੇ ਬਾਰੇ ਸੋਚੋ। ਨਸ਼ਿਆਂ ਦੇ ਨੌਜਵਾਨ ਲੱਗੇ ਆ, ਤੁਸੀਂ ਇੱਥੇ ਦੇਖ ਲਓ, ਨਸ਼ਿਆਂ ਤੇ ਬਹੁਤ ਮੁੰਡੇ ਤੁਰੇ ਫਿਰਦੇ ਆ। ਦਿਨ ਦਿਹਾੜੇ ਚੋਰੀਆਂ ਹੋ ਰਹੀਆਂ ਨੇ। ਰਾਤ ਨੂੰ ਨੌਂ ਵਜੇ ਤੋਂ ਬਾਅਦ ਕੋਈ ਸੜਕ ਦੇ ਉੱਤੇ ਤੁਰ ਨਹੀਂ ਸਕਦਾਗਾ।
ਇਹ ਰੋਡ ਜੇਲ੍ਹ ਦੇ ਜੇਲ੍ਹ ਵਾਲੇ ਪਾਸੇ ਜਾਂਦੀ ਹੈ, ਸੈਂਟਰਲ ਜੇਲ੍ਹ ਪੈਂਦੀ ਆ।
ਸੈਂਟਰ ਜੇਲ੍ਹ ਪੈਂਦੀ ਹੈ ਜੀ।
ਲੇਕਿਨ ਉਹ ਕਿੰਨੇ ਦਿੱਕਤਾਂ ਬੜੀਆਂ ਆ ਰਹੀਆਂ, ਮਤਲਬ ਮਾਰਕੀਟ ਨੂੰ ਕਿੰਨੀ ਦਿੱਕਤ ਆਉਂਦੀ ਹੋਣੀ ਜਾਂ ਤੁਹਾਨੂੰ ਆਪ ਨੂੰ ਆ ਰਹੀ ਹੈ?
ਤੁਸੀਂ ਦੇਖ ਲਿਆ, ਮਾਰਕੀਟ ਵਾਲੇ ਖੜੇ ਸੀਗੇ ਸਾਰੇ। ਮਾਰਕੀਟ ਵਾਲਿਆਂ ਨੇ ਹੀ ਪਹਿਲਾਂ ਵੀ ਇਹਨਾਂ ਨੂੰ ਰੋਕਿਆ ਸੀ, ਆਹ ਸੜਕ ਪੱਟੀ ਸੀ ਪਹਿਲਾਂ ਵੀ, ਮਾਰਕੀਟ ਵਾਲਿਆਂ ਨੇ ਰੌਲਾ ਪਾਇਆ ਤਾਂ ਬਣੀ ਆ। ਹੁਣ ਫਿਰ ਉਹੀ ਕੰਮ ਆ, ਦੇਖ ਲਓ ਕਿੱਥੇ ਤੱਕ ਜਾਮ ਲੱਗਿਆ ਆ, ਪੂਰਾ ਜੇਲ੍ਹ ਤੱਕ ਜਾਮ ਲੱਗਿਆ ਆ।
ਮੇਅਰ ਸਾਹਿਬ ਨਾਲ ਗੱਲ ਕੀਤੀ ਮੇਅਰ ਸਾਹਿਬ ਨਾਲ?
ਨਹੀਂ, ਹਜੇ ਕਿਸੇ ਨਾਲ ਨਹੀਂ ਗੱਲ ਕੀਤੀ।
ਤੇ ਉਹ ਆਏ ਸੀ, ਮੇਅਰ ਸਾਹਿਬ ਆਏ, ਦੇਖ ਕੇ ਗਏ
ਨਹੀਂ, ਕੋਈ ਨਹੀਂ ਆਇਆ ਜੀ, ਫਿਲਹਾਲ ਹਜੇ ਤਾਂ ਕੋਈ ਨਹੀਂ ਆਇਆ।
ਕੀ ਕਹਿਣਾ ਚਾਹੋਗੇ ਮੇਅਰ ਸਾਹਿਬ ਨੂੰ?
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਜੀ, ਜਿਹੜਾ ਪ੍ਰਸ਼ਾਸਨ ਦਾ ਕੰਮ ਆ ਨਾ, ਉਹ ਦੇਖ ਕੇ ਕਰਾਇਆ ਜਾਵੇ। ਬਾਕੀ ਆ ਭਾਜੀ ਉਹਨਾਂ ਦਾ ਸਵਾਲ।
ਮੇਰੀ ਸਾਹਮਣੇ ਦੁਕਾਨ ਹੈ ਓਬਰਾਏ ਸਟੀਲ। ਇਹ ਆਪਾਂ ਕੱਲ ਤੋਂ ਇੰਨੇ ਪਰੇਸ਼ਾਨ ਆ, ਜਿੰਨੀਆਂ ਲੋਡਡ ਹੈਵੀ ਲੋਡਡ ਗੱਡੀਆਂ ਹੈ, ਡਿਪਾਰਟਮੈਂਟ ਨੂੰ ਚਾਹੀਦਾ ਕਿ ਉਹਨਾਂ ਨੂੰ ਡਿਵਰਸ਼ਨ ਕਰਨ ਉਧਰ ਵਰਧਮਾਨ ਵਾਲੀ ਰੋਡ ਤੋਂ। ਉਹ ਦੇਖੋ ਤੁਸੀਂ ਟਰਾਲਾ ਦੇਖੋ, ਨਿਗਾਹ ਮਰਾਓ, ਸੌ ਟਨ ਦਾ ਟਰਾਲਾ ਇੱਥੇ ਫਸ ਗਿਆ। ਕੱਲ ਵੀ ਆਪਾਂ ਤਿੰਨ ਚਾਰ ਘੰਟੇ ਖਰਾਬ ਹੋਏ, ਇੱਕ ਟਰਾਲਾ ਫਸ ਗਿਆ, ਗੱਡੀ ਫਸੀ ਵੀ ਕੱਲ ਵੀ।
ਕੱਲ ਦੀ ਚਾਰ ਗੱਡੀਆਂ ਫਸ ਗਈਆਂ।
ਇੰਨਾ ਬੁਰਾ ਹਾਲ ਕਰਤਾ, ਪਤਾ ਨਹੀਂ ਇਹ ਕੀ ਡਿਵੈਲਪਮੈਂਟ ਕਰ ਰਹੇ ਹੈ ਕਿ ਉਜਾੜ ਕਰ ਰਹੇ ਹੈ। ਸਾਡੇ ਲਈ ਪਰੇਸ਼ਾਨੀ ਕਰ, ਮਾਰਕੀਟ ਪੂਰੀ ਪਰੇਸ਼ਾਨ ਹੈ ਇਹ ਜਦ ਦਾ ਇਹ ਕੰਮ ਸ਼ੁਰੂ ਹੋਇਆ।
ਛੋਟੇ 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 ਬੱਚੇ ਵੀ ਉੱਥੋਂ ਲੰਘਦੇ ਪਏ ਆ, ਉਹ ਵੀ ਪਰੇਸ਼ਾਨ ਹੋ ਰਹੇ ਆ। ਇੱਕ ਬੱਚਾ ਐਕਟਿਵਾ ਲੈ ਕੇ ਗਿਰਨ ਲੱਗਿਆ ਸੀ।
ਹੂੰ ਇਹ ਤਾਂ ਐਕਸੀਡੈਂਟ ਤਾਂ ਹੋਣਾ ਹੀ ਹੈ ਜੀ, ਜੋ ਇਹ ਕੰਮ ਕਰ ਰਹੇ ਹੈ। ਕੋਈ ਉੱਥੇ ਜੇ ਮਲਬਾ ਹੈ, ਉਹਨੂੰ ਜੇ ਕੋਈ ਕੰਮ ਹੋ ਗਿਆ, ਮਲਬਾ ਚੱਕ ਦੋ ਟਾਈਮ ਸਿਰ, ਇੱਟਾਂ ਚੱਕ ਦੋ, ਮਿੱਟੀ ਚੱਕ ਦੋ ਕਿ ਲੰਘਣ ਦਾ ਰਾਹ ਬਣੇ। ਕੋਈ ਰਾਹ ਨਹੀਂ ਹੈ। ਜਿੱਦਾਂ ਪਰੇਸ਼ਾਨੀ ਹੈ, ਜਿਹਨੂੰ ਪਬਲਿਕ ਨੂੰ ਹਰਾਸਮੈਂਟ ਹੋ ਰਹੀ ਹੈ, ਹੋਣ ਦਿਓ, ਇਹਨਾਂ ਨੂੰ ਕੋਈ ਮਤਲਬ ਨਹੀਂ ਹੈ। ਇਹ ਡਿਵੈਲਪਮੈਂਟ ਨਹੀਂ ਹੈ, ਇਹ ਬੇਕਾਰ ਕੰਮ ਹੋ ਰਿਹਾ। ਇਹ ਅੱਗੇ ਤੁਸੀਂ ਦੇਖੋ।
ਸੀਗੇ ਇਹ?
ਅਸੀਂ ਆ ਪਿੱਛੋਂ ਹੀ ਆਪਣੇ ਧੋਲਾ।
ਅੱਛਾ, ਤੇ ਕਿੰਨੇ ਕੁ ਸਮੇਂ ਤੋਂ ਇਹ ਰੋਡ ਦੀ ਜਿਹੜੀ ਪ੍ਰੋਬਲਮ ਆਈ ਆ, ਤੁਸੀਂ ਤੁਹਾਨੂੰ ਪਤਾ ਸੀ ਵੀ ਅੱਗੇ ਰੋਡ ਇਦਾਂ ਦੇ ਹਾਲਾਤ ਹੋਣਗੇ?
ਨਾ ਜੀ, ਸਾਨੂੰ ਨਹੀਂ ਪਤਾ ਜੀ।
ਤੇ ਹੁਣ ਗੱਡੀ ਤੁਹਾਡੀ ਫਸੀ ਆ, ਕਿੱਦਾਂ ਕੱਢ ਰਹੇ ਹੋ ਹੁਣ ਗੱਡੀ, ਕਿੰਨੇ ਕੁ ਪ੍ਰੋਬਲਮ ਆ ਰਹੀ ਹੈ?
ਬਸ ਧੱਕੇ ਲਾ ਕੇ ਕੱਢ ਰਹੇ ਆ ਔਖੇ ਸੌਖੇ।
ਤੇ ਕੀ ਕਹਿਣਾ ਚਾਹੋਗੇ, ਉਹ ਰੋਡ ਆ ਜਿਹੜਾ ਕਿ ਤਾਜਪੁਰ ਰੋਡ ਹਾਈਵੇ ਨੂੰ ਨਿਕਲਦਾ, ਇੱਕ ਪਾਸੇ ਤਾਜਪੁਰ ਸੈਂਟਰ ਜੇਲ੍ਹ ਨੂੰ ਜਾਂਦਾ ਰੋਡ, ਕਿੰਨੇ ਕੁ ਹਾਲਾਤ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਬਾ ਹਾਲਾਤ ਠੀਕ ਹੀ ਨੇ ਵੀਰ ਜੀ।
ਠੀਕ।
ਨਾਮ ਕੀ ਹੈ?
ਬਲਕਾਰ ਸਿੰਘ।
ਠੇਕੇਦਾਰ ਸਰ ਇਹਦਾ ਕੰਮ ਚੱਲਦਾ ਸਰ, ਜਿਹੜੀ ਲੋਕਾਂ ਨੂੰ ਕਾਫੀ ਦਿੱਕਤ ਆ ਰਹੀ ਹੈ, ਰੋਡ ਦੇ ਉੱਤੇ ਡਿਵਾਈਡਰ ਬਣਾਇਆ ਜਾ ਰਿਹਾ ਹੈ, ਲੇਕਿਨ ਤੇ ਪਿੱਛੇ ਜਿਹੜਾ ਰੋਡ ਦੇ ਉੱਤੇ ਲੋਕੀ ਜਾਮ ਦੇ ਵਿੱਚ ਫਸੇ ਹੋਏ ਨੇ।
ਹਾਂਜੀ। ਉਹ ਦੂਸਰੇ ਪਾਸੇ ਵਾਟਰ ਸਪਲਾਈ ਦੇ ਕੰਮ ਚੱਲਦਾ, ਉਹਦੇ ਕਰਕੇ ਥੋੜੀ ਜਿਹੀ ਦਿੱਕਤ।
ਕੋਈ ਪਹਿਲਾਂ ਇੱਕ ਉਹ ਉਹਨਾਂ ਵੱਲੋਂ ਕਿਹਾ ਜਾ ਰਿਹਾ ਵਾ ਜਿਹੜਾ ਕੰਮ ਚੱਲਦਾ ਪਿਆ ਉਹ ਪਹਿਲਾਂ ਉਹ ਕੰਪਲੀਟ ਕਰ ਲੈਂਦੇ, ਉਸ ਤੋਂ ਬਾਅਦ ਆਹ ਕੰਮ ਕਰ ਲੈਂਦੇ।
ਸਾਡਾ ਕੰਮ ਪਹਿਲਾਂ ਚੱਲਦਾ ਹੈ, ਉਹਨਾਂ ਦਾ ਬਾਅਦ ਸ਼ੁਰੂ ਕੀਤਾ।
ਅੱਛਾ ਜੀ।
ਹਾਂਜੀ।
ਤੇ
ਜਿਹੜੀ ਇੱਟ ਟੁੱਟੀ ਜਾ ਰਹੀ ਹੈ, ਕਿਹੜੀ ਹੈ?
ਅੱਬਲ ਇੱਟ, ਅੱਬਲ ਇੱਟ ਹੁੰਦੀ।
ਅੱਛਾ, ਇਹ ਕਿੰਨੇ ਦਿਨ ਤੱਕ ਹੋ ਜਾਊਗਾ ਕੰਮ?
ਹੁਣ ਚੱਲਦਾ ਪਿਆ ਕੰਮ, ਟਾਈਮ ਤਾਂ ਲੱਗੂਗਾ।
ਕਿੰਨੀ ਦੇਰ ਦਾ ਠੇਕਾ ਮਿਲਿਆ ਸੀ ਤੁਹਾਨੂੰ ਇਹ ਕੰਪਲੀਟ ਕਰਨ ਦਾ?
ਨਹੀਂ, ਉਹ ਤਾਂ ਹੁਣ ਦੇਖੋ ਲੰਬਾ ਕੰਮ ਆ, ਟਾਈਮ ਤਾਂ ਲੱਗਦਾ ਹੀ। ਕੋਈ ਪੀਰੀਅਡ ਸਰਦੀ ਦਾ ਟਾਈਮ ਆ, ਵੱਧ ਘੱਟ ਟਾਈਮ ਲੱਗ ਜਾਂਦਾ, ਧੁੰਦਾਂ ਵਗੈਰਾ ਪੈਂਦੀਆਂ ਵਾ, ਕੰਮ
ਕੋਈ ਟਾਈਮ ਤਾਂ ਦਿੱਤਾ ਹੀ ਹੋਣਾ ਕਿ ਇੰਨੇ ਇੰਨੇ ਟਾਈਮ
ਕਿੰਨਾ ਕੁ ਸਮਾਂ ਫਿਰ ਵੀ ਆਈਡੀਆ, ਕਿਉਂਕਿ ਲੋਕਾਂ ਨੂੰ ਦਿੱਕਤ ਆ ਰਹੀ ਹੈ ਨਾ, ਲੋਕੀ
ਸਮਾਨ ਲੇਟ ਹੁੰਦਾ।
ਮਹੀਨਾ, ਦੋ ਮਹੀਨੇ, ਤਿੰਨ ਮਹੀਨੇ,
ਲੋਕਾਂ ਨੂੰ ਜਾਮ 'ਚ
ਪਹਿਲਾਂ ਬਣਿਆ ਹੋਇਆ ਸੀ, ਜ਼ਰੂਰਤ ਸੀ
ਛੇ ਮਹੀਨੇ।
ਫਸਣਾ ਪੈ ਰਿਹਾ ਵਾ।
ਡਿਵਾਈਡਰ ਦੁਬਾਰਾ ਬਣਾਉਣ ਦੀ?
ਹਾਂਜੀ।
ਡਿਵਾਈਡਰ ਪਹਿਲਾਂ ਬਣੇ ਹੋਏ ਸੀ, ਜ਼ਰੂਰਤ ਸੀ ਦੁਬਾਰਾ ਪੁੱਟ ਕੇ ਦੁਬਾਰਾ ਬਣਾਉਣ ਦੀ?
ਹਾਂਜੀ, ਡਾਇਰੈਕਸ਼ਨ ਆਈ ਤਾਂ ਹੀ ਬੜਾ ਸਭ ਕੁਝ ਟੈਂਡਰ ਵਗੈਰਾ ਹੁੰਦੇ ਆ, ਉਹ ਚੀਜ਼ ਦੇ ਹਿਸਾਬ ਨਾਲ ਕੰਮ ਚੱਲਦਾ।
ਲੇਕਿਨ ਜਿਹੜਾ ਪਿੱਛੇ ਸੜਕ ਦੇ ਉੱਤੇ ਜਿਹੜਾ ਮਲਬਾ, ਮਿੱਟੀ ਵਗੈਰਾ ਸੁੱਟੀ ਹੋਈ ਹੈ, ਇਹ ਤੁਹਾਡੇ ਵੱਲੋਂ ਜਾਂ ਮਤਲਬ ਕਾਰਪੋਰੇਸ਼ਨ ਦੀ?
ਮਲਬਾ ਇਸੇ ਕਰਕੇ ਰੱਖਿਆ ਜਾਂਦਾ ਹੈ ਵੀ ਗੱਡੀਆਂ ਵਿੱਚ ਬੰਦੇ ਰੋਡ ਤੇ ਕੰਮ ਕਰਦੇ ਆ, ਸੇਫਟੀ ਪਰਪਸ ਲਈ ਥੋੜਾ ਜਿਹਾ ਰੱਖਿਆ ਜਾਂਦਾ ਸਮਾਨ। ਗੱਡੀਆਂ ਚੱਲਦੀਆਂ ਬੇਧਿਆਨ, ਕਈ ਵਾਰੀ ਬੰਦੇ ਗੱਡੀ ਗੁੱਡੀ ਸੱਟ ਨਾ ਲੱਗ ਜਾਵੇ, ਇਸ ਕਰਕੇ।
ਸੜਕ ਜਿਵੇਂ ਇੱਕ ਸਾ- ਇੱਕ ਸਾਥ ਦੂਸਰੀ ਸਾਰੀ ਟੁੱਟ ਗਈ, ਅਹ ਅੱਧਾ ਅੱਧਾ ਕਰਕੇ ਜੇ ਕਰ ਰਹੇ ਲੋਕਾਂ ਨੂੰ ਲੋਕਾਂ ਨੂੰ
ਅੱਧਾ ਅੱਧਾ ਕਰਕੇ, ਅੱਧਾ ਅੱਧਾ ਕਰਕੇ ਕਰ ਰਹੇ। ਹਜੇ ਤਾਂ ਕੁਝ ਵੀ ਨਹੀਂ ਪੁੱਟਿਆ, ਥੋੜਾ ਜਿਹਾ ਏਰੀਆ ਵਾ, ਲੰਬਾ ਸਾਰਾ ਕੰਮ ਆ, ਜੀਟੀ ਰੋਡ ਤੋਂ ਉੱਥੇ ਤੱਕ ਜਾਣਾ ਹੈ, ਇਹ ਉਹਦੇ ਵਾਸਤੇ ਥੋੜਾ ਹੀ ਆ, ਜ਼ਿਆਦਾ ਨਹੀਂ ਹੈਗਾ।
ਮਤਲਬ ਜਿਹੜੀ ਇੱਟ ਤੁਸੀਂ ਇੱਥੇ ਖੜਾ ਕੇ ਰੱਖੀ ਹੋਈ ਹੈ, ਇਹਦਾ ਸਾਈਡ ਤੇ ਵੀ ਰੱਖ ਸਕਦੇ ਹੋ ਇੱਟਾਂ।
ਨਹੀਂ, ਦੇਖੋ, ਮੈਂ ਤੁਹਾਨੂੰ ਇੱਕ ਸਾਈਡ ਤੇ ਹੀ ਪਈ ਹੁੰਦੀ ਆ, ਉਹ ਵਾਟਰ ਸਪਲਾਈ ਕਰਕੇ ਦਿੱਕਤ ਆ, ਹੋਰ ਕੋਈ ਇਸ਼ੂ ਨਹੀਂ।
ਉਹਦੇ ਕਰਕੇ ਤਾਂ ਜਾਮ ਬਹੁਤ ਲੱਗ ਰਿਹਾ ਜੀ।
ਅਸੀਂ ਇਧਰੋਂ ਕੰਮ ਕਰਦੇ ਜਾ ਰਹੇ ਹਾਂ, ਕੋਈ ਦਿੱਕਤ ਨਹੀਂ ਆ ਰਹੀ।
ਤੇ ਕਿੰਨੀ ਦੇਰ ਤੱਕ ਹੋ ਜਾਊਗਾ ਇਹ ਕੰਮ, ਕੋਈ ਆਈਡੀਆ ਹੈਗਾ?
ਦੇਖੋ, ਇਹ ਪਾਰਟ ਬਾਈ ਪਾਰਟ ਹੁੰਦਾ ਕੋਈ ਇਹਦਾ ਮੈਕਸਿਮਮ। ਦੇਖੋ, ਸਰਦੀ ਦਾ ਟਾਈਮ ਆ, ਲੇਬਰਾਂ ਵੀ ਲੇਟ ਆਉਂਦੀਆਂ, ਕੰਮ ਪੂਰਾ ਦਿਨ ਕੰਮ ਨਹੀਂ ਹੁੰਦਾ, ਘੱਟ ਹੁੰਦਾ।